ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਂ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜੀ।
ਇਹ ਕਿੱਥੋਂ ਆਏ ਤੁਸੀਂ?
ਅਸੀਂ ਅਰਜਨਵਾਲ ਜਲੰਧਰ ਤੋਂ ਆਏ ਹਾਂ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਜੀ ਚੂਲਿਆਂ ਦੀ ਸੀਗੀ ਜੀ।
ਅੱਛਾ, ਠੀਕ ਹੈ ਜੀ।
ਲੱਤਾਂ 'ਚ ਪੈ ਰਹਿੰਦੀ 2 ਸਾਲ ਤੋਂ।
ਕਿੰਨੇ ਸਾਲ ਹੋ ਗਏ ਸੀ?
2 ਸਾਲ ਹੋ ਗਏ ਜੀ।
ਤੇ ਦਵਾਈ ਤੁਸੀਂ ਕਿੱਥੋਂ ਖਾਧੀ ਪਹਿਲਾਂ?
ਦਵਾਈ ਜੀ ਬਹੁਤ ਜਗ੍ਹਾ ਤੋਂ ਖਾਧੀ, ਜਲੰਧਰ, ਹੁਸ਼ਿਆਰਪੁਰ, ਹਿਮਾਚਲ, ਜਿੱਥੇ ਕੋਈ ਦੱਸਦਾ ਜੀ ਉੱਥੇ ਜਾਈਦਾ ਜੀ।
ਅੱਛਾ ਜੀ, ਇੱਥੇ ਕਿੰਨੇ ਦੱਸ ਪਾਈ ਤੁਹਾਨੂੰ ਇੱਥੇ ਨਰੂੜ?
ਇੱਥੇ ਸਾਡੇ ਪਿੰਡੋਂ ਜੀ ਬੀਬੀਆਂ ਆਉਂਦੀਆਂ ਸੀਗੀਆਂ ਤਿੰਨ ਚਾਰ।
ਅੱਛਾ ਜੀ।
ਉਹਨੇ ਮੈਨੂੰ ਦੱਸਿਆ ਵੀ ਪਹਿਲਾਂ ਉੱਥੇ ਇੱਕ ਵਾਰੀ ਜਾ ਕੇ ਆਓ।
ਠੀਕ ਹੈ ਜੀ।
ਗੁਰੂ ਨਾਨਕ ਚੈਰੀਟੇਬਲ
ਡਿਸਪੈਂਸਰੀ ਨਰੂੜ ਹੈ?
ਹਾਂਜੀ, ਪਿੰਡ ਨਰੂੜ।
ਠੀਕ ਹੈ, ਤੇ ਇੱਥੇ ਹੁਣ ਦਵਾਈ ਕਿੰਨੀ ਵਾਰੀ ਲੈ ਲਈ ਤੁਸੀਂ ਇੱਥੋਂ?
ਇੱਥੋਂ ਜੀ ਦੂਜੀ ਵਾਰੀ ਅੱਜ ਆਇਆ ਹਾਂ ਜੀ।
ਦੂਜੀ ਵਾਰ ਦਵਾਈ ਲੈਣ ਆਏ ਨਾ?
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੰਨਾ ਫਰਕ ਪੈ ਗਿਆ 100 ਚੋਂ?
100 ਦੇ ਵਿੱਚੋਂ 80% ਫਰਕ ਹੈ ਜੀ।
80% ਫਰਕ ਪੈ ਗਿਆ।
ਹਾਂਜੀ।
ਫਿਰ ਤੁਸੀਂ ਸੰਗਤ ਨੂੰ ਕੀ ਅਪੀਲ ਕਰੋਗੇ ਸੰਗਤਾਂ ਨੂੰ?
ਆਪਾਂ ਤੇ ਇਹੀ ਕਹਿੰਦੇ ਵੀ ਸਾਰੇ ਜਾਣੇ ਇੱਥੇ ਆਓ, ਇੱਕ ਵਾਰੀ ਜ਼ਰੂਰ ਦਵਾਈ ਖਾ ਕੇ ਦੇਖੋ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।